ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਆਜੋ ਆਪਾਂ ਚੱਲਦੇ ਹਾਂ ਜੀ ਅੱਜ ਲੁਧਿਆਣੇ। ਮੰਮੀ ਦੀ ਜਿਹੜੀ ਆਪਾਂ ਉਸ ਦਿਨ ਕਰਾਈ ਸੀ ਰਿਪੋਰਟਾਂ ਵਗੈਰਾ, ਤੇ ਅੱਜ ਉਹਨਾਂ ਡਾਕਟਰ ਨੇ ਡੇਟ ਦਿੱਤੀ ਸੀ। ਆਪਾਂ ਅੱਜ ਡਾਕਟਰ ਸਾਹਿਬ ਨੂੰ ਮਿਲਦੇ ਹਾਂ, ਦੇਖਦੇ ਹਾਂ ਜੇ ਅੱਜ ਹੋ ਸਕੇ ਤੇ ਮੰਮੀ ਦੀ ਅੱਖ ਦਾ ਇਲਾਜ ਕਰਾਉਂਦੇ ਹਾਂ। ਤੇ ਸਰਦਾਰ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਬਸ ਜ਼ਿੰਦਗੀ ਆ ਜਿਹੜੀ ਡਰਾਈਵ ਡਰਾਈਵ ਕਰਦਿਆਂ ਦੀ ਲੰਘ ਰਹੀ ਆ। ਤੇ ਆਜੋ ਅੱਜ ਮੈਂ ਕਿਹਾ ਤੁਹਾਨੂੰ ਨਾਲੇ ਸੈਰ ਕਰਾ ਦਿੰਦੇ ਆ ਲੁਧਿਆਣੇ ਦੀ। ਹਾਂਜੀ, ਆਪਾਂ ਆ ਗਏ ਸੀਗੇ ਸ਼ਾਰਟਕਟ ਤੇ ਰਸਤੇ ਤੇ ਚੜ੍ਹ ਗਏ ਆ ਮੇਨ ਰੋਡ ਤੇ। ਇਹ ਲੁਧਿਆਣੇ ਦਾ ਰਸਤਾ ਜੀ। ਇਹ ਆ ਗਿਆ ਪਿੰਡ ਕੈਂਡ। ਕੈਂਡ ਪਿੰਡ ਦੀ ਬਹੁਤ ਤਰੱਕੀ ਹੋ ਚੁੱਕੀ ਹੈ। ਦੇਖੋ, ਪਹਿਲਾਂ ਤਾਂ ਹਾਈਵੇ ਤੇ ਐਡਾ ਹੈ ਨਹੀਂ ਸੀਗੀ ਕੰਪੀਟੀਸ਼ਨ ਜੀ, ਵਧੀਆ ਦੁਕਾਨਾਂ ਦੁਕੂਨਾਂ ਪੈ ਗਈਆਂ ਨੇ। ਸਾਡਾ ਟ੍ਰੈਫਿਕ ਬਹੁਤ ਵੱਧ ਚੁੱਕਿਆ ਇਹਦੇ ਤੇ, ਹਨਾ, ਰੋਡ ਤੇ।
ਹਾਂਜੀ।
ਹਨਾ, ਔਰ ਇੱਕ ਨਵੀਂ ਕਲੋਨੀ ਬਣ ਰਹੀ ਆ, ਪਾਮ ਟਰੀ ਵਧੀਆ ਇਹਨਾਂ ਨੇ ਲਾਤੇ ਆ ਇੱਥੇ। ਥੋੜੀ ਜਿਹੀ ਲੁੱਕ ਆ ਜਿਹੜੀ ਵਧੀਆ ਬਣਦੀ ਜਾਂਦੀ ਆ, ਹਨਾ, ਰੋਡ ਦੀ।
ਹਾਂਜੀ, ਦੇਖਣ ਵੀ ਸੋਹਣੇ ਲੱਗਦੇ ਆ।
ਹਰੇ ਬਾਈ ਜੀ ਹੋ ਜੂਗੀ। ਅੱਗੇ ਆ ਗਿਆ ਸਰੀਂਹ ਦਾ ਮੋੜ। ਇਹ ਬੜਾ ਖਤਰਨਾਕ ਆ, ਇੱਥੇ ਬਹੁਤ ਐਕਸੀਡੈਂਟ ਹੁੰਦੇ ਨੇ। ਜੰਪ ਜੇ ਤਾਂ ਬਣਾਏ ਹੋਏ ਨੇ, ਪਰ ਨਾ ਇਹ ਸੁਣਿਆ ਮੈਂ ਕਿਸੇ ਤੋਂ, ਕਹਿੰਦੇ ਵੀ ਇਹ ਰੋਡ ਸਿੱਧਾ ਨਿਕਲ ਰਿਹਾ ਸੀਗਾ। ਇੱਥੇ ਕੋਈ ਜਦੋਂ ਮੋੜ ਆ ਜਿਹੜਾ ਉਰੇ ਉਰੇ ਨਾ ਕੋਈ ਸਿੱਧੀ ਸੜਕ ਨਿਕਲਦੀ ਸੀ, ਕੋਈ ਕਰਿਆਨੇ ਦੀ ਦੁਕਾਨ ਆ।
ਅੱਛਾ ਜੀ।
ਤੇ ਉਹ ਕਹਿੰਦੇ ਵੀ ਉਹ ਅਟਲ ਬਿਹਾਰੀ ਵਾਜਪਾਈ ਦੇ ਰਿਸ਼ਤੇਦਾਰ ਨੇ। ਹਾਂ, ਤੇ ਉਹ ਕਰਿਆਨੇ ਦੀ ਦੁਕਾਨ ਵਾਲਿਆਂ ਨੇ ਇਹ ਮੋੜ ਸਿੱਧਾ ਨਹੀਂ ਹੋਣ ਦਿੱਤਾ, ਕਿਉਂਕਿ ਉਹਨਾਂ ਦੀ ਦੁਕਾਨ ਢਹਿੰਦੀ ਸੀ, ਉਹਨਾਂ ਦਾ ਘਰ ਢਹਿੰਦਾ ਸੀ, ਵਿੱਚ ਆਉਂਦਾ ਸੀਗਾ। ਨਹੀਂ ਤਾਂ ਇਹ ਮੋੜ ਸਿੱਧਾ ਹੋ ਜਾਣਾ ਸੀਗਾ। ਤਾਂ ਇੱਥੇ ਐਕਸੀਡੈਂਟ ਦੇ ਕਾਰਨ ਬਹੁਤ ਬਣਦੇ ਆ ਇਸ ਕਾਰਨ, ਇਹਦੇ ਕਰਕੇ, ਕਿਉਂਕਿ ਜਿਹੜਾ ਅਣਜਾਣ ਗੱਡੀ ਵਾਲਾ ਸਪੀਡ ਤੇ ਆਉਂਦਾ ਹੁੰਦਾ ਤੇ ਇੱਥੇ ਮੋੜ ਦਾ ਪਤਾ ਨਹੀਂ ਲੱਗਦਾ ਇੱਕਦਮ।
ਫਿਰ ਐਕਸੀਡੈਂਟ ਹੋ ਜਾਂਦਾ।
ਐਕਸੀਡੈਂਟ ਹੋਣ ਦੇ ਚਾਂਸਸ ਵੱਧ ਜਾਂਦੇ ਨੇ। ਜਿਹੜੇ ਤਾਂ ਚਲੋ ਲੋਕਲ ਆ, ਉਹ ਤਾਂ ਆਪਾਂ ਨੂੰ ਪਤਾ ਆ। ਆ ਜੀ ਮੈਰਿਜ ਪੈਲਸ ਬਣਿਆ, ਇਹ ਫੋਰੀਆ ਮੈਨੋਰ, ਇਹ ਵੀ ਨਵਾਂ ਬਣ ਗਿਆ। ਔਰ ਇਹ ਪਹਿਲਾਂ ਤਾਂ ਵੈਸੇ ਆ ਤਾਜ ਆ ਜਿਹੜਾ ਕਾਫੀ ਦੇਰ ਦਾ ਚੱਲ ਰਿਹਾ, ਇਹਨਾਂ ਨੇ ਵੀ ਰੈਨੋਵੇਸ਼ਨ ਵਗੈਰਾ ਕੀਤੀ ਹੋਈ ਆ। ਇਹ ਸਾਡੇ ਏਰੀਆ ਦੇ ਸਭ ਨਾਲੋਂ ਜ਼ਿਆਦਾ ਪ੍ਰਚਲਿਤ ਤਾਜ ਪੈਲਸ ਹੀ ਹੈ ਜਿਹੜਾ ਇੱਥੇ ਜ਼ਿਆਦਾ ਚੱਲਦੀ ਰਹਿੰਦੀ ਹੈ ਇੱਥੇ ਮੈਰਿਜ ਫੰਕਸ਼ਨਸ ਦੀ। ਤੁਹਾਨੂੰ ਇੱਕ ਨੋਟ ਕਰਨ ਵਾਲੀ ਗੱਲ, ਤੁਸੀਂ ਸਾਰੇ ਨੋਟ ਕਰਿਓ ਜਿਹੜੇ ਮੇਰੇ ਦਰਸ਼ਕ ਭੈਣ ਭਰਾ ਨੇ। ਆ ਦੇਖੋ, ਆ ਆ ਗਿਆ ਜੀ ਆਲਮਗੀਰ ਸਾਹਿਬ ਦਾ ਮੋੜ, ਠੀਕ ਹੈ। ਆ ਆ ਗਿਆ ਜੀ ਗੇਟ, ਉਹ ਦੇਖੋ ਗੇਟ, ਆਲਮਗੀਰ ਸਾਹਿਬ ਦਾ ਗੇਟ ਆ ਨਾ ਜੀ ਬਣਿਆ ਹੋਇਆ।
ਹਾਂਜੀ।
ਇਹਦੇ ਨਾਲ ਉਹ ਦੇਖੋ ਬਣੀ ਹੋਈ ਹੈ ਗੋਲਡ ਡਸਟ ਕਲੋਨੀ ਹੈ ਜਿਹੜੀ ਆ ਕਲੋਨਾਈਜ਼ਰ ਨੇ ਬਣਾਇਆ ਬਾਜ਼ਾਰ ਜਾ।
ਹਾਂਜੀ ਹਾਂਜੀ।
ਆਹ ਦੇਖੋ, ਆਹ ਬੋਰਡ ਲੱਗਿਆ ਜੀ ਸਾਹਮਣੇ, ਜਦੋਂ ਉਧਰੋਂ ਆਉਣੇ ਆ ਨਾ, ਆਹ ਗੋਲਡ ਡਸਟ ਦਾ ਬੋਰਡ ਲੱਗਿਆ ਹੋਇਆ।
ਇਹ ਬੋਰਡ ਆ ਜਿਹੜਾ, ਇਹ ਆਉਣ ਵਾਲੀ ਪੀੜ੍ਹੀ ਨੂੰ ਮੈਨੂੰ ਇਹ ਲੱਗਦਾ, ਮੇਰੇ ਕੰਨੀ ਘੁਮਾਇਓ ਮਾੜਾ ਜਿਹਾ, ਤੇ ਮੈਂ ਬੜੀ ਹੱਥ ਬੰਨ੍ਹ ਕੇ ਬੇਨਤੀ ਕਰਨ ਲੱਗਿਆ ਤੁਹਾਨੂੰ। ਮੈਨੂੰ ਇਹ ਲੱਗਦਾ ਵੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਇਹ ਦਸਵੇਂ ਪਾਤਸ਼ਾਹ ਜੀ ਦਾ ਚਰਨ ਛੋਹ ਪ੍ਰਾਪਤ ਆਲਮਗੀਰ ਸਾਹਿਬ ਜਿਹੜਾ ਗੁਰਦੁਆਰਾ, ਇਹ ਆਲਮਗੀਰ ਵਾਲੇ ਗੁਰਦੁਆਰੇ ਨੂੰ ਕਿਤੇ ਆਉਣ ਵਾਲੀ ਪੀੜ੍ਹੀ ਸਾਡੀ ਗੋਲਡ ਡਸਟ ਵਾਲਾ ਗੁਰਦੁਆਰਾ ਨਾ ਕਹਿਣ ਲੱਗ ਜਾਵੇ। ਇਹ ਤੇ ਜ਼ਰੂਰ ਤੁਸੀਂ ਧਿਆਨ ਦਿਓ। ਰਾਤ ਨੂੰ ਮੈਂ ਲੰਘਦਾ, ਜਿਹੜੀ ਕਲੋਨੀ ਦੀਆਂ ਦੁਕਾਨਾਂ ਨੇ ਉਹਨਾਂ ਤੇ ਲੜੀਆਂ ਲੱਗੀਆਂ ਹੁੰਦੀਆਂ, ਬੜੀਆਂ ਸਜੀਆਂ ਹੁੰਦੀਆਂ ਨੇ, ਪਰ ਗੇਟ ਤੇ ਲਾਈਟਾਂ ਦੇ ਵੀ ਪ੍ਰਬੰਧ ਨਹੀਂ। ਮੈਂ SGPC ਨੂੰ, ਗੁਰਦੁਆਰਾ ਆਲਮਗੀਰ ਸਾਹਿਬ ਦੀ ਮੈਨੇਜਿੰਗ ਕਮੇਟੀ ਨੂੰ ਬੇਨਤੀ ਕਰਦਾ ਵੀ ਇਸੇ ਲਾਈਟ ਦਾ ਖਾਸ ਪ੍ਰਬੰਧ ਕੀਤਾ ਜਾਵੇ ਤੇ ਜਿਹੜਾ ਗੋਲਡ ਡਸਟ ਦਾ ਬੋਰਡ ਆ ਸਾਡੀ ਗੇਟ ਆਲਮਗੀਰ ਸਾਹਿਬ ਨੂੰ ਫਰੰਟ ਨੂੰ ਲੁਕੋ ਰਿਹਾ, ਉਹਦਾ ਸਥਾਨਾਂਤਰ ਕੀਤਾ ਜਾਵੇ ਤਾਂ ਕਿ ਆਲਮਗੀਰ ਸਾਹਿਬ ਦਾ ਗੇਟ ਆ ਜਿਹੜਾ ਸਭ ਦੇ ਮੱਥੇ ਲੱਗ ਸਕੇ ਤੇ ਅਸੀਂ ਸਿਰ ਝੁਕਾ ਕੇ ਸ਼ੀਸ਼ ਨਿਵਾ ਸਕੀਏ। ਸੋ ਇੰਨਾ ਕਹਿੰਦਾ ਹੋਇਆ ਅੱਗੇ ਆ ਜਾਓ। ਅੱਗੇ ਇਹ ਰਣੀਆਂ ਪਿੰਡ ਆ ਗਿਆ। ਇੱਥੇ ਮੇਰਾ ਫਰੈਂਡ ਆ ਜਿਹੜਾ ਕੈਂਟ ਪਕੌੜਾ ਜੰਕਸ਼ਨ ਦਾ ਮਾਲਕ ਜਗਜੀਤ, ਉਹਨਾਂ ਦੇ ਡੈਡੀ ਬਹਾਦਰ ਸਿੰਘ ਜੀ, ਉਹਨਾਂ ਦਾ ਭਰਾ ਕਿੰਦਾ। ਸੋ ਅੱਜ ਮੈਨੂੰ ਕੋਈ ਫੰਕਸ਼ਨ ਲੱਗਦਾ ਇੱਥੇ ਤੇ ਇਹ ਮੇਰੇ ਫਰੈਂਡ ਦਾ ਰੈਸਟੋਰੈਂਟ ਹੈ KPJ। ਅੱਜ ਮਾੜੀ ਜਿਹੀ ਸੈਰ ਕਰਵਾਈ ਦਿੰਦੇ ਆ ਤੁਹਾਨੂੰ KPJ ਦੀ।
ਲਿਫਟ ਵੀ ਚਾਲੂ ਹੋ ਜਾਣੀ ਆ।
ਹਾਂਜੀ, ਇਹ ਲਿਫਟ ਦਾ ਵੀ ਕੰਮ ਚੱਲ ਰਿਹਾ, ਬਹੁਤ ਜਲਦੀ ਲਿਫਟ ਵੀ ਚਾਲੂ ਹੋ ਜਾਣੀ ਆ। ਮੈਰਿਜ ਫੰਕਸ਼ਨ ਲੱਗਦਾ।
ਹਾਂਜੀ।
ਅੱਗੇ ਆ ਗਏ ਜੀ ਅਸੀਂ ਰਣੀਆਂ ਟੱਪ ਕੇ ਗਿੱਲਾਂ ਪਿੰਡ। ਗਿੱਲਾਂ ਪਿੰਡ ਦਾ ਜਿਹੜਾ ਬਾਈਪਾਸ ਨਿਕਲਿਆ, ਮੈਨੂੰ ਲੱਗਦਾ ਵੀ ਸਾਡੇ ਏਰੀਏ ਦੀ ਸਾਰਿਆਂ ਨਾਲੋਂ ਕਾਮਯਾਬ ਮਾਰਕੀਟ ਇਹੀ ਆ। ਮੈਕਡੋਨਲਡ ਵਗੈਰਾ ਇੱਥੇ, ਬਰਗਰ ਕਿੰਗ, ਸਬਵੇ, ਸਾਰੇ MNC ਨੇ ਜਿਹੜੀਆਂ ਫੂਡ ਦੀਆਂ, ਉਹਨਾਂ ਦਾ ਇੱਕ ਇੱਥੇ ਫਾਰਮਰ ਟੂ ਫੋਰਕ ਖੁੱਲਿਆ। ਇਹ ਮੁੰਡਿਆਂ ਨੇ ਬੜੀ ਮਿਹਨਤ ਕੀਤੀ ਆ, ਤਿੰਨੇ ਕੰਪਨੀਆਂ ਨੂੰ ਪੂਰਾ ਜ਼ਿਆਦਾ ਟੱਕਰ ਦੇ ਰਹੇ ਨੇ ਇਹ। ਇਹਨਾਂ ਨੇ ਇੱਕ ਰੈਸਟੋਰੈਂਟ ਔਨ ਵੀਲ ਸ਼ੁਰੂ ਕੀਤਾ ਸੀਗਾ ਪਿੱਛੇ ਜਿਹੇ ਤੇ ਹੁਣ ਇਹਨਾਂ ਨੇ ਵਧੀਆ ਖੋਲ੍ਹ ਲਈ ਮਾਰਕੀਟ ਦੇ ਵਿੱਚ। ਤੇ ਨਾਲ ਦੀ ਨਾਲ ਇੱਥੇ ਬਰਗਰ ਕਿੰਗ ਤੇ ਨਾਲ ਇੱਥੇ ਬਸੰਤ ਵਾਲਿਆਂ ਦਾ ਵੀ ਖੁੱਲ ਗਿਆ ਆ ਆਈਸਕ੍ਰੀਮ ਵਗੈਰਾ। ਬਾਕੀ ਠੇਕਾ ਤਾਂ ਚਲੋ ਸਭ ਨਾਲੋਂ ਇੰਪੋਰਟੈਂਟ ਹੁੰਦਾ, ਸਭ ਜਗ੍ਹਾ ਹੀ ਖੁੱਲਦਾ। ਇਹ ਸਭ ਨਾਲੋਂ ਜਿਵੇਂ ਕਹਿ ਦਈਏ ਵੀ ਅੱਗੇ ਲੈਂਡਮਾਰਕ ਹੁੰਦੇ ਸੀ ਫਲਾਣੇ ਠੇਕੇ ਕੋਲੇ, ਅੱਜ ਕੱਲ੍ਹ ਠੇਕੇ ਹੀ ਬਾਹਲੇ ਥਾਂ ਥਾਂ ਖੁੱਲੇ ਪਏ ਨੇ।
ਬਸੰਤ ਵਾਲਿਆਂ ਦੀ ਆਈਸਕ੍ਰੀਮ ਦਾ ਤਾਂ ਨਾ ਕਿਆ ਬਾਤ।
ਆਹ ਇੱਕ ਘਲਾੜੀ ਖੁੱਲ ਗਈ ਆ। ਆ ਗਿਆ ਬਾਈਪਾਸ। ਹਾਂਜੀ ਹਾਂਜੀ, ਇਹ ਇਹਦਾ ਗਿੱਲਾਂ ਦਾ ਚੌਂਕ ਬਾਈਪਾਸ ਦਾ ਆ। ਇੱਧਰ ਆ ਪੰਚਾਇਤੀ ਜ਼ਮੀਨ ਪਈ ਆ ਨਾਲ।
ਅੱਛਾ, ਇਹ ਪੰਚਾਇਤੀ ਹੈ ਜੀ।
ਤੇ ਹਾਂਜੀ ਹਾਂਜੀ, ਗਿੱਲਾ ਪਿੰਡ ਦੀ।
ਅੱਛਾ, ਅੱਛਾ, ਅੱਛਾ।
ਤੇ ਆਹ ਨਾਲ ਆ ਗਿਆ।
ਆਹ ਰੋਡ ਹੈ।
ਇਹ ਜਿਹੜਾ ਬਾਈਪਾਸ ਚੱਲਿਆ ਨਾ।
ਸਰਦਾਰ ਜੀ, ਜਿੱਦਣ ਮੀਂਹ ਪੈ ਗਿਆ ਇਹਨੇ ਟੁੱਟ ਜਾਣਾ।
ਹਾਂ, ਮੈਨੂੰ ਪਤਾ ਆ ਵੀ ਤੁਸੀਂ ਕਿਉਂ ਕਹਿ ਰਹੇ ਹੋ, ਕਿਉਂਕਿ ਇਹ ਪਹਿਲਾਂ ਵੀ ਗਿੱਲੇ ਦੇ ਵਿੱਚ ਹੀ, ਗਾਰੇ ਦੇ ਵਿੱਚ ਹੀ
ਇਹਨਾਂ ਨੇ ਰੇਪੂ ਚੱਪੂ ਜਿਹਾ ਕਰਤਾ ਸੀ।
ਹਾਂਜੀ। ਸੋ ਆਹ ਅਸੀਂ ਪਿੰਡ 'ਚ ਐਂਟਰ ਹੋਣ ਲੱਗੇ ਆਂ ਹੁਣ, ਲੰਘ ਗਏ ਮਤਲਬ ਗਿੱਲਾ ਪਿੰਡ 'ਚੋਂ ਤਾਂ ਸ਼ਹਿਰ 'ਚ ਐਂਟਰ ਹੋਣ ਲੱਗੇ ਆਂ।
ਜਿੱਥੇ ਸਿੱਧੂ ਮੂਸੇਵਾਲਾ ਪੜ੍ਹਿਆ, ਜੀਐਨਈ ਕੋਲੇ ਪਹੁੰਚਣ ਲੱਗੇ ਆ।
ਉਹਦਾ ਵੀ ਬਰੋਟਾ, ਵਾਕਈ ਬਰੋਟਿਆਂ ਦੀ ਯਾਦ ਕਰਾ ਰਿਹਾ। ਜਿਵੇਂ ਪੁਰਾਣੇ ਦਰਖਤ, ਪੁਰਾਣੇ ਖੁੰਡ ਜਿਹਨੂੰ ਕਹਿੰਦੇ ਆ, ਹੈਂ, ਖੁੰਡ ਬਰੋਟਿਆਂ ਦੇ ਹੀ ਹੁੰਦੇ ਸੀ। ਤੇ ਆਹ ਅੱਗੇ ਜੀਐਨਈ ਕਾਲਜ ਆ ਗਿਆ ਆ। ਇਹ ਤਹਿਸੀਲ ਆ ਇੱਧਰ ਨਾਲ ਲੁਧਿਆਣਾ ਦੀ। ਆ ਗਈ ਜੀ ਐਂਟਰੀ, ਗੇਟ ਲੁਧਿਆਣਾ ਦਾ ਦਿਖਾ ਦਿਓ, ਨਾਲ ਸੂਆ ਰੋਡ। ਇਹ ਤਾਂ ਟਰੈਵਲ ਵਲੌਗਿੰਗ ਸਿੱਖ ਰਹੇ ਆ ਅਸੀਂ, ਕਰਨਾ ਤਾਂ ਹੁੰਦਾ ਰੋਜ਼ ਟਰੈਵਲ। ਅਸੀਂ ਸੋਚਿਆ ਵੀ ਚਲੋ ਰੋਜ਼ ਜਾਣਾ ਤਾਂ ਹੁੰਦਾ, ਕਿਤੇ ਨਾ ਕਿਤੇ ਦੀ ਕੋਈ ਵੀਡੀਓ ਪਾਉਂਦੇ ਰਹੀਏ। ਆ ਗਿਆ ਜੀ ਪੋਲੀਟੈਕਨਿਕ ਕਾਲਜ ਆ ਜਿਹੜੇ ਇਹਦਾ ਜੀਐਨਈ ਦਾ, ਇਹਦਾ ਗੇਟ ਹੈ, ਜਿਹੜਾ ਇਹਦਾ ਮੇਨ ਗੇਟ ਆ ਉਹ ਅੱਗੇ ਆ। ਆ ਗਿਆ ਜੀ ਮੇਨ ਗੇਟ ਜੀਐਨਈ ਦਾ।
ਜੀਐਨਈ ਅੰਦਰੋਂ ਬਹੁਤ ਸੋਹਣਾ ਕਾਲਜ ਆ।
ਹਾਂਜੀ, ਕਿਸੇ ਦਿਨ ਇਹ ਤੇ ਵੀ ਆਪਾਂ ਟੂਰ ਕੱਢਾਂਗੇ। ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਤੇ ਬੱਚੇ ਇੱਥੇ ਪੜ੍ਹ ਕੇ ਕਾਫੀ ਵੱਡੇ ਅਹੁਦਿਆਂ ਤੇ ਪੰਜਾਬ ਨੂੰ ਸੰਭਾਲ ਰਹੇ ਨੇ। ਅੱਜ ਦਾ ਵਲੌਗ ਜੀ ਆਪਾਂ ਇੱਥੇ ਖਤਮ ਕਰਦੇ ਆਂ। ਸੋ ਅੱਗੇ ਦੇ ਸ਼ਹਿਰ ਦੀ ਜਾਣਕਾਰੀ ਕਿਸੇ ਹੋਰ ਦਿਨ। ਅੱਜ ਦਾ ਤੁਹਾਨੂੰ ਲੁਧਿਆਣੇ ਤੱਕ ਪਹੁੰਚ ਦਿਖਾ ਦਿੱਤੀ ਹੈ। ਧੰਨਵਾਦ ਜੀ, ਸਬਸਕ੍ਰਾਈਬ ਸ਼ੇਅਰ ਕਰ ਦਿਓ ਜੀ।